ਸੀਨੀਅਰ ਕਪਤਾਨ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਪੀ ਆਈਪੀਐਸ ਦੀਆਂ ਹਦਾਇਤਾਂ ਤੇ ਮਾੜੇ ਅਨਸਰਾਂ ਖਿਲਾਫ ਛੇੜੀ ਮੁਹਿੰਮ ਨੂੰ ਉਸ ਸਮੇਂ ਸਫਲਤਾ ਮਿਲੀ, ਜਦੋਂ ਸ਼੍ਰੀ ਰਾਜਕੁਮਾਰ ਬਜਾੜ ਪੀਪੀਐਸ, ਉਪ ਕਪਤਾਨ ਪੁਲਿਸ ਸਬ ਡਿਵੀਜ਼ਨ Nawanshahr ਜੀ ਦੇ ਜੇਰੇ ਨਿਗਰਾਨੀ ਇੰਸਪੈਕਟਰ ਅਵਤਾਰ ਸਿੰਘ, ਮੁੱਖ ਅਫਸਰ ਥਾਣਾ ਸਿਟੀ Nawanshahr ਅਤੇ ਇੰਸਪੈਕਟਰ ਨੀਰਜ ਚੌਧਰੀ, ਮੁੱਖ ਅਫਸਰ ਥਾਣਾ ਰਾਹੋਂ ਵੱਲੋਂ ਲੁੱਟ ਖੋਹ ਕਰਨ ਵਾਲੇ ਇੱਕੋ ਪਰਿਵਾਰ ਦੇ ਤਿੰਨ ਮੈਂਬਰਾਂ ਵਿੱਚ ਦੋ ਪਤੀ ਪਤਨੀ ਨੂੰ ਗ੍ਰਿਫਤਾਰ ਕਰਕੇ ਲੁੱਟ ਖੋਹ ਦੀਆਂ ਤਿੰਨ ਵਾਰਦਾਤਾਂ ਨੂੰ ਸੁਲਝਾਉਣ ਵਿੱਚ ਸਫਲਤਾ ਹਾਸਲ ਕੀਤੀ। ਪੁਲਿਸ ਨੇ ਬਲਜੀਤ ਸਿੰਘ ਅਤੇ ਦੋਸ਼ਣ ਰੇਨੂ ਬਾਲਾ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਅਤੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ, ਤਾਂ ਕਿ ਇਹਨਾਂ ਕੋਲੋਂ ਹੋਰ ਵਾਰਦਾਤਾਂ ਇਹਨਾਂ ਵੱਲੋਂ ਕੀ ਕੀਤੀਆਂ ਗਈਆਂ ਹਨ, ਹੋਰ ਕਿੱਥੇ-ਕਿੱਥੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਹਨ, ਤਾਂ ਜੋ ਇਹਨਾਂ ਤੋਂ ਪਤਾ ਲਗਾਇਆ ਜਾ ਸਕੇ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ, ਜਿਸ ਦੇ ਵਿੱਚ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਵੀ ਪਤਾ ਲੱਗਾ ਹੈ ਕਿ ਇਸ ਦੇ ਵਿੱਚ ਉਸ ਦਾ ਦੇਰ ਵੀ ਜਿਹੜਾ ਆ ਕਿ ਸ਼ਾਮਲ ਹੈ। ਇੱਕ ਜਣਾ ਜੋ ਦੱਸਿਆ ਜਾ ਰਿਹਾ ਹੈ ਜੋ ਕਿ ਫਰਾਰ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਚੱਲਦੇ ਚੱਲਦੇ ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹੋਰ ਰਿਕਵਰੀ ਨਹੀਂ ਸੀ ਕਰਨੀ। ਸੋ ਇਸ ਕਰਕੇ ਜਿਹੜਾ ਹੈਗਾ ਬਲਜੀਤ ਦਾ ਰਿਮਾਂਡ ਲਿਆ, ਕਿਉਂਕਿ ਬਲਜੀਤ ਕੋਲੋਂ ਜਿਹੜਾ ਇਹ ਸਮਾਨ ਹੈਗਾ ਜਾਂ ਕਿੱਥੇ ਵੇਚਦੇ ਸੀ, ਕੀ ਕਰਦੇ ਸੀ, ਉਹ ਸਾਰਾ ਜਿਹੜਾ ਮੁੱਖ ਆਰੋਪੀ ਸੀਗਾ ਉਹ ਬਲਜੀਤ ਸੀ।
ਲੁੱਟ ਖੋਹ ਦੌਰਾਨ ਕੀ ਕੀ ਅ, ਲੁੱਟਿਆ ਸੀ ਇਹਨਾਂ ਨੇ?
ਇਹ ਝਪਟ ਮਾਰ ਕੇ ਸੋਨਾ ਹੀ ਖੋਹਣ ਦੀ ਕੋਸ਼ਿਸ਼ ਕਰਦੇ, ਸੋਨਾ ਜਾਂ ਚੈਨੀ ਜਿਹੜੀ ਹੈਗੀ ਹੈ ਰਾਹਗੀਰਾਂ ਤੋਂ।
ਰਿਕਵਰ ਹੋਈ ਹੈ?
ਰਿਕਵਰ ਹੋ ਗਈ। ਇਹਦੇ ਕੋਲੋਂ ਬਾਲੀ ਜਿਹੜੀ ਹੋਈ ਅ, ਵਾਰਦਾਤ 'ਚ ਵਰਤੀ ਸੀ, ਉਹ ਰਿਕਵਰ ਹੋ ਗਈ। ਇਹ ਮੋਟਰਸਾਈਕਲ ਵਰਤਿਆ ਇਹਦੇ ਵਿੱਚ, ਇਹ ਜਿਹੜਾ ਹੈਗਾ ਪਿਛਲੇ ਦਿਨਾਂ 'ਚ ਇਹਨਾਂ ਨੇ ਚੰਡੀਗੜ੍ਹ ਤੋਂ ਚੋਰੀ ਕੀਤਾ ਸੀ ਔਰ ਇਸ ਮੋਟਰਸਾਈਕਲ ਨੂੰ ਇਹਨਾਂ ਵਾਰਦਾਤਾਂ 'ਚ ਇਨ- ਅ, ਇਸਤੇਮਾਲ ਕੀਤਾ ਗਿਆ ਸੀ। ਸੋ ਸਾਡੇ ਕੋਲੋਂ ਉਹ ਮੁਕੱਦਮਾ ਵੀ ਸਾਡਾ ਟਰੇਸ ਹੋ ਗਿਆ ਹੈ, ਜਿਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਮੁਕੱਦਮਾ ਨੰਬਰ ਇਹਨਾਂ ਦੇ ਖਿਲਾਫ ਦਰਜ ਹੈਗਾ ਔਰ ਚੋਰੀ ਦਾ।
ਜਿਹੜਾ ਐਕਟਿਵਾ ਹੈਗਾ ਉਹ ਵੀ ਚੋਰੀ ਦੀ?
ਅ, ਨਹੀਂ, ਐਕਟਿਵਾ ਜਿਹੜੀ ਹੈਗੀ ਇਹਨਾਂ ਦੀ ਆਪਣੀ ਹੈਗੀ।
ਦੋਸ਼ਣ ਦਾ ਵੀ ਹੈ ਕੋਈ ਰਿਮਾਂਡ?
ਚੌਵੀ ਤਰੀਕ ਔਰ ਪੱਚੀ ਤਰੀਕ ਨੂੰ ਔਰ ਰਾਹੋਂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਕਿ ਇੱਕ ਜਾ ਰਹੀ ਸੀਗੀ, ਉਹਦੇ ਕੋਲੋਂ ਬਾਲੀ ਖੋਹੀ ਸੀ। ਇਸੇ ਤਰ੍ਹਾਂ ਜਿਹੜੀ ਅ, ਪੱਚੀ ਤਰੀਕ ਨੂੰ ਇੱਥੋਂ ਜਿਹੜੀ ਸੀਗੀ ਅ, ਇੱਕ ਬਾਲੀ ਖੋਹੀ ਗਈ ਸੀਗੀ ਬਰਨਾਲਾ ਅ, ਪਿੰਡ ਤੋਂ ਜਿਹੜੀ ਜਾ ਰਹੇ ਸੀ ਘਰ ਨੂੰ, ਉਹਨਾਂ ਕੋਲੋਂ ਸਿਟੀ ਥਾਣੇ ਦੇ ਵਿੱਚ। ਇਸ ਤੋਂ ਇਲਾਵਾ ਸਤਿਗੁਰ ਨਗਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨੀ ਖੋਹਣ ਦੀ। ਸੋ ਇਹ ਜਿਹੜੀਆਂ ਦੋ ਵਾਰਦਾਤਾਂ ਸੀਗੀਆਂ, ਇਹਦੇ ਚ ਮੁਕੱਦਮਾ ਦਰਜ ਸੀਗਾ ਥਾਣਾ ਰਾਹੋਂ 'ਚ ਔਰ ਸਿਟੀ Nawanshahr 'ਚ। ਸੋ ਇਹਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਦੋਨਾਂ ਐਸਐਚਓ ਵੱਲੋਂ ਬੜੀ ਤਤਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ, ਜਿਨ੍ਹਾਂ ਦੀ ਪਹਿਲਾਂ ਸ਼ਨਾਖਤ ਨਹੀਂ ਸੀ, ਉਹਨਾਂ ਦੀ ਸ਼ਨਾਖਤ ਕੀਤੀ, ਜਿਹੜੇ ਪਿੰਡ ਚੂਹੜਪੁਰ ਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ, ਪਤੀ, ਪਤਨੀ ਐਂਡ ਦਿਓਰ। ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਣੂ ਬਾਲਾ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਵਾਰਦਾਤਾਂ 'ਚ ਵਰਤੀ ਗਈ ਐਕਟਿਵਾ, ਮੋਟਰਸਾਈਕਲ ਤੇ ਖੋਹੀ ਹੋਈ ਜਿਹੜੀ ਬਾਲੀ ਹੈ ਉਹ ਬਰਾਮਦ ਕਰ ਲਈ ਗਈ ਹੈ।
ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ, ਉਹਦਾ ਨਾਂ ਚਰਨਜੀਤ ਹੈਗਾ, ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ, ਉਹ ਜਿਹੜਾ ਫਰਾਰ ਚੱਲਿਆ ਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਕਿੰਨੇ ਸਾਲਾਂ ਤੱਕ ਕੰਮ ਕਰ ਰਿਹਾ ਸਰ ਇਹ?
ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ 'ਚ ਪਏ ਹੋਏ ਆ। ਜਿਹੜਾ ਬਲਜੀਤ ਹੈਗਾ, ਇਹਦੇ ਖਿਲਾਫ ਨੌਂ ਮੁਕੱਦਮੇ ਲੁੱਟ ਖੋਹ ਦੇ ਔਰ ਇਹ ਤੋਂ ਇਲਾਵਾ ਨਸ਼ੇ ਦੇ ਦਰਜ ਹੈ। ਇਸੇ ਤਰ੍ਹਾਂ ਜਿਹੜਾ ਚਰਨਜੀਤ ਹੈਗਾ, ਉਹਦੇ ਖਿਲਾਫ ਛੇ ਮੁਕੱਦਮੇ ਦਰਜ ਹੈ ਔਰ ਜਿਹੜੀ ਦੋਸ਼ਣ ਹੈ ਰੇਨੂ ਬਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਪਹਿਲੇ ਦਰਜ ਹੈਗੇ। ਸੋ ਇਹਨਾਂ ਦਾ ਜਿਹੜਾ ਪਿਛੋਕੜ ਹੈ ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ। ਬਲਜੀਤ ਦਾ ਜਿਹੜਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਹਨੇ ਇਹ ਵੀ ਮੰਨਿਆ ਆਪਣੀ ਮੁੱਢਲੀ ਪੁੱਛਗਿੱਛ ਕਿ ਗੜ੍ਹਸ਼ੰਕਰ ਦੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਸੋ ਮਜੀਦ ਪੁੱਛਗਿੱਛ ਵਿੱਚ ਉਹਨਾਂ ਦੇ ਵੀ ਖੁਲਾਸੇ ਹੋਣ ਦੀ ਸਾਨੂੰ ਉਮੀਦ ਹੈ।
ਕੋਈ ਹਥਿਆਰ ਵੀ ਬਰਾਮਦ ਹੋਈ ਹੈ?
ਨਹੀਂ, ਇਹਨਾਂ ਕੋਲ ਹਥਿਆਰ ਕੋਈ ਨਹੀਂ ਸੀਗਾ, ਇਹ ਝਪਟ ਮਾਰ ਕੇ ਸਨੈਚ ਕਰਦੇ ਸੀ। ਸੋ ਜਿਹੜੇ ਇਹਨਾਂ ਦੇ ਦੋਨੋਂ ਐਕਟਿਵਾ ਐਂਡ ਮੋਟਰਸਾਈਕਲ ਹੈਗੇ, ਉਹ ਬਰਾਮਦ ਕਰ ਲਏ ਗਏ।
ਰਿਮਾਂਡ ਲਿਆ ਗਿਆ?
ਰਿਮਾਂਡ ਦੋ ਦਿਨ ਦਾ ਹਾਸਲ ਕੀਤਾ ਗਿਆ ਬਲਜੀਤ ਦਾ ਔਰ ਉਹਦੇ ਕੋਲੋਂ ਪੁੱਛਗਿੱਛ ਕਰਕੇ ਹੋਰ ਸਾਨੂੰ ਵਾਰਦਾਤਾਂ ਜਿਹੜੀਆਂ ਉਹਨੇ ਮੁੱਢਲੀ ਪੁੱਛਗਿੱਛ ਮੰਗੀਆਂ ਗੜ੍ਹਸ਼ੰਕਰ ਏਰੀਏ ਦੇ ਵਿੱਚ, ਉਹਨਾਂ ਦੇ ਵਿੱਚ ਹੋਰ ਵਾਰਦਾਤਾਂ ਦੇ ਖੁਲਾਸੇ ਹੋਣਗੇ।
Nawanshahr ਦੇ ਕੋਈ ਮਾਮਲੇ ਨੇ ਇਸ ਤਰ੍ਹਾਂ?
Nawanshahr ਦੇ ਜਿਹੜੇ ਤਿੰਨ ਮਾਮਲੇ ਸਾਡੇ ਹੋਏ ਸੀ, ਉਹ ਤਿੰਨੋਂ ਮਾਮਲੇ ਸੋਲਵ ਹੋ ਗਏ।
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।